ਕਿਉਂਕਿ ਮੇਰੇ ਕੋਲ ਜਾਣਕਾਰੀ ਗਿਆਨ ਬਹੁਤ ਹੈ ਬੰਦੇ ਨੂੰ ਹੰਕਾਰ ਹੁੰਦਾ ਆਪਣੀ ਸਮਾਧੀ ਦਾ ਆਪਣੇ ਧਿਆਨ ਕਿ ਮੇਰੇ ਕੋਲ ਇਕਾਗਰਤਾ ਬਹੁਤ ਹੈ ਮੈਂ ਇੱਕ ਬਿੰਦੂ ਤੇ ਇੱਕ ਕੇਂਦਰ ਦੇ ਇਕਾਗਰ ਹੋ ਕੇ ਧਿਆਨ ਦੋੜਦੇ ਤੀਸਰਾ ਮਾਨ ਹੁੰਦਾ ਜਿੰਨੀ ਮੇਰੇ ਕੋਲ ਨੌਲੇਜ ਹੈ ਓਨੀ ਕਿਸੇ ਕੋਲ ਨਹੀਂ ਤਨ ਗੁਰੂ ਅਰਜਨ ਸਾਹਿਬ ਕਹਿੰਦੇ ਸੱਚੇ ਬਾਦਸ਼ਾਹ ਦੇਖੋ ਸਮਰਾਟ ਗੁਰੂ ਜੇ ਇਨਾ ਵੱਡਾ ਗੁਰੂ ਨੂੰ ਕਹਿੰਦੇ ਨੇ

سارے پڑھ ہاں کہ گیان کچھ کرم نہ دیکھو کوئی دب ہی نہیں نہ بڑا کیونکہ سارے دماغ دا گیان کس ٹکن دے اندر تھوڑا جا دھیان ہی ٹکن بس این کو گل مان لے کہ گیان تیان کچھ کرم نہ جانا ਸਾਰ ਨਾ ਜਾਣਾ ਤੇਰੀ ਮੈਨੂੰ ਕੋਈ ਤੇਰੀ ਸਮਝ ਨਹੀਂ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰੱਖੀ ਮੇ ਬੇਨਤੀ ਜਿਹੜੀ ਕਰ ਲਖ ਆਸਾ ਕੀ ਵਾਰ ਦੀ ਕਪੌੜੀ ਦਾਸ ਉਸ ਸੰਬੰਧੀ ਪਤਾ ਨਹੀਂ ਜਿੱਥੇ ਵੀ ਜਾਣਾ ਅਰੰਭਤਾ ਚ ਇੱਕੋ ਬੇਨਤੀ ਕਹਿਣਾ ਕਿ ਆਪਣੇ ਗੁਰੂ ਰੱਜ ਕੇ ਵੱਡਾ ਕਹੋ ਉਹਦੇ ਵਿੱਚ ਪੁੱਛਿਆ ਸਤਿਗੁਰੂ ਜਿਹੜਾ ਗੁਰੂ ਨੂੰ ਵੱਡਾ ਕਹਿੰਦਾ ਹੈ ਸਤਿਗੁਰੂ ਨੂੰ ਵੱਡਾ ਕਹਿੰਦਾ ਸਤਨ ਕਿੰਨੇ ਸੱਚ ਹੋਵੇ ਜਿਹੜਾ ਗੁਰੂ ਨੂੰ ਵੱਡਾ ਕਹੇਗਾ ਅੰਦਰੋਂ ਨਿਮਰਤਾ ਵੀ ਜਾਏਗਾ ਤੇ ਆਤਮਿਕ ਜੀਵਨ ਵਿੱਚ ਸਭ ਤੋਂ ਉੱਚਾ ਹੋ ਜਾਏਗਾ ਮਹਾਰਾਜ ਕਿਵੇਂ ਕਹਿੰਨ ਕਿ ਇਨਸਾਨ ਦੇ ਸਰੀਰ ਵਿੱਚ ਦੋ ਚੀਜ਼ਾਂ ਵਰਤਦੀਆਂ ਨੇ ਕਦੀ ਸਾਡੇ ਮਨ ਵਿੱਚ ਚੰਗਿਆਈ ਆਉਂਦੀ ਹੈ ਤੇ ਕਦੀ ਸੱਚੀ ਗੱਲ ਇਸੇ ਮਨ 'ਚ ਬੁਰੀ ਆਉਂਦੀ ਜੇ ਆਪਣੇ ਮਨ 'ਚ ਝਾਤੀ ਮਾਰੀ ਕਦੇ ਬੜਾ ਚੰਗਾ ਸੋਚਦਾ ਤੇ ਕਈ ਵਾਰੀ ਇੰਨਾ ਨਕਮਾ ਹੈ ਇਹ ਉਹ ਜ ਗੰਦੇ ਪੁਰਨੇ ਬਣਾਦਾ ਕਿ ਆਪਣੇ ਪੁਰਨਿਆਂ ਨੂੰ ਕਿਤੇ ਕਾਗਜ਼ ਤੇ ਲਿਖੇ ਤੇ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦਾ ਇਹ ਮਨ ਨਹੀਂ ਫਿਰ ਕਈ ਵਾਰੀ ਮਨ ਚ ਹੁੰਦਾ ਵੀ ਇਹ ਕਿਉਂ ਇਹਦੇ ਨਾਲ ਹੁੰਦਾ ਤੇ ਦਾਸ ਬੇਨਤੀ ਕਰਦਾ ਆਪਾਂ ਬੈਠਿਆ ਹੁਣ ਇਸ ਇੰਡੀਆ ਦੀ ਤਰਫ਼ ਤੇ ਪਾਕਿਸਤਾਨ ਬੰਗਲਾਦੇਸ਼ ਅਸੀਂ ਦੇਖਣ ਆ ਖੜੇ ਰਹੇ ਹਾਂ ਪਰ ਅਮਰੀਕਾ ਕੈਨੇਡਾ ਵਿੱਚ ਚੰਨ ਨੋ ਪਏ ਇਸ ਵਿੱਚ ਧਰਤੀ ਤਾਂ ਇੱਕੋ ਹੀ ਹੈ ਇੱਕੋ ਵੇਲੇ ਦੋ ਕੰਮ ਕਿਉਂ ਇੱਕ ਪਾਸੇ ਚੰਨ ਇੱਕ ਪਾਸੇ ਖਨੇਰਾ ਇਹ ਹੀ ਮਨ ਕਈ ਵਾਰੀ ਚੰਨ ਵਿੱਚ ਜਾਂਦਾ ਤੇ ਇਹ ਹੀ ਮਨ ਕਈ ਵਾਰੀ ਵਾਸ਼ਨਾ ਦੇ ਖਨੇਰੇ ਟਿਕਦਾ ਬਸ ਇਸ ਕੋ ਗੱਲ ਇਸ ਕੋ ਸਮਝੀਏ ਕਿ ਧਰਤੀ ਚੱਕਰ ਲਾਉਂਦੀ ਹੈ ਜਿਹੜਾ ਧਰਤੀ ਦਾ ਪਾਸਾ ਸੂਰਜ ਦੇ ਸਾਹਮਣੇ ਆ ਜਾਏਗਾ ਉੱਥੇ ਚੰਨ ਹੋਵੇਗਾ جیڑا دوسرا جیڑا پاسا خنیرہ آ جائے گا جتن من گرو دے سامنے, سامنے, سامنے کو گا شبد شب سامنے ادھر چاندے گا پیارے جدھر شبد جائے گا بس بس ایک دو چیزوں نے چنگیائی بھی تے بریائی جی بھی چل ساتھ سچ برے تو برے بندے اندر بھی یہ پورنہ ہے کہ میں کتنے چنگا بن سک ਇਨਾ ਕੁਝ ਮੇਰੇ ਨਾਲ ਵਾਪਰਦਾ ਮੈਂ ਚੰਗਾ ਹੋ ਸਕਦਾ ਗੁਰੂ ਨਾਨਕ ਸਾਹਿਬ ਕਹਿੰਦੇ ਖਾਂ ਤੇਰੀਆਂ ਜਿਤਨੀਆਂ ਅੰਦਰ ਦੀਆਂ ਬੁਰਾਈਆਂ ਨੇ ਸਾਰੀਆਂ ਖਤਮ ਹੋ ਜਾਣਗੀਆਂ ਬਸ ਇੱਕ ਕੰਮ ਕਰ ਤੁਰ ਗੁਰੂ ਦੀਆਂ ਵਡਿਆਈਆਂ ਕਰਨ ਲੱਗ ਜਿਸ ਗਿਰਦੇ ਵਿੱਚ ਗੁਰੂ ਕੀ ਵਡਿਆਈ ਹੋਵੇਗੀ ਉਤੋਂ ਬਰਿਆਈ ਖਤਮ ਹੋ ਜਾਣਗੀ ਤੇ ਸੱਚ ਇਹ ਵੇ ਕਿ ਜਿੰਨੀ ਵਡਿਆਈ ਗੁਰੂ ਦੀ ਕਰੇਗਾ ਮੇਰਾ ਗੁਰੂ ਵਡਿਆਈ ਕਰਨ ਵਾਲੇ ਨੂੰ ਹੀ ਵੱਡਾ ਕਰ ਦੇਗਾ ਸਤਗੁਰੂ ਦੀ ਪੌੜੀ ਹੈ ਪੌੜੀ ਸਤਗੁਰ ਵੱਡਾ ਕਰ ਸਹਲਾਈ ਹੈ ਗੁਰੂ ਕਲ ਕਰ ਨੂੰ ਵੱਡਾ ਹੀ ਕਹਿਣਾ ਇਸ ਜੈਸਾ ਸਾਡੇ ਸਾਹਮਣੇ ਕੋਈ ਨਹੀਂ ਸਤਗੁਰ ਵੱਡਾ ਕਰ ਸਹਲਾਈ ਹੈ ਤੇ ਕੇਵਲ ਥੋਕੀ ਉਸਤ ਲਖੀ ਜਿਸ ਵਿੱਚ ਵੱਡੀਆਂ ਵਡਿਆਈਆਂ ਕਿੰਨੀਆਂ ਕਵਟੀਆਂ ਵਡਿਆਈਆਂ ਇਹ ਆਉਣ ਵਾਲੇ ਦਿਨਾਂ ਵਿੱਚ ਸੁਵਾਚਾਂਗੇ ਇਹ ਸਤਿਗੁਰੂ ਏਹੀ ਵద్ధి ਤੇਰੀ ਵਡਿਆਈ ਸਾਡੇ ਵਰਗੇ ਰੋਲਦਿਆਂ ਨੂੰ ਕੋਈ ਧਰਮ ਸਥਾਨ ਤੇ ਨਹੀਂ ਸੀ ਚੜਨ ਦਿੰਦਾ ਤੁਸੀਂ ਸਾਨੂੰ ਕੀਰਤਨ ਤੇ ਕਥਾ ਤੇ ਸ਼ਬਦ ਦੀਆਂ ਦਾਤਾਂ ਦੇ ਦਿੱਤੀ ਇਹ ਤੁਸੀਂ ਕਿਰਪਾ ਕੀਤੀ ਮੇਰੇ ਮਾਲਕ ਸਾਡੇ ਵਰਗੇ ਰੋਲਦਿਆਂ ਨੂੰ ਕੋਈ ਆਪਣੇ ਘਰ ਨਹੀਂ ਸੀ ਵੜਨ ਦਿੰਦਾ ਤੁਸੀਂ ਇੱਕ ਬਾਟੇ ਵਿੱਚੋਂ ਅੰਮ੍ਰਿਤ ਦੀ ਦਾਤ ਦੇ ਕੇ ਤੁਸੀਂ ਆਪਣੇ ਸੀਨੇ ਨਾਲ ਲਾ ਲਿਆ ਇਸ ਸਤਗੁਰੂ ਤੁਸੀਂ ਇੰਨੇ ਕਿਰਪਾਲੂ ਕਿ ਜਿਨ੍ਹਾਂ ਨੇ ਕਦੀ ਆਪਣੇ ਖਾਤ ਵਿੱਚ ਲੰੰਗੀ ਕਰਨ ਨਹੀਂ ਸੀ ਪਕੜੀ ਉਸ ਇੱਕ ਇੱਕ ਸਿੱਖ ਨੂੰ ਸਵਾ ਸਵਾ ਲੱਖ ਦਾ ਮੁਕਾਬਲਾ ਤੁਸੀਂ ਕਰਦਾ ਤੇਰੀਆਂ ਤੇ ਵਡਿਆਈਆਂ ਨੀ ਬਿਆੰਦੀ ਸਤਗੁਰੂ ਵੱਡਾ ਤਰ ਸਹਾਈ ਹੈ ਜਿਸ ਵਿੱਚ ਵਡਿਆਈਆਂ ਵਡਿਆਈਆਂ ਤੇ ਇਹ ਸਮਝ ਕਿੰਨੂੰ ਪੈਂਦੀਆਂ ਨੇ ਸਹਿ ਮੇਲੇ ਤਾਂ ਨਜ਼ਰੀ ਹੈ ਪਰਮਾਤਮਾ ਜਦੋਂ ਸਤਗੁਰੂ ਨਾਲ ਮਿਲავੇ ਤੇ ਇਹ ਵਡਿਆਈਆਂ ਦੀ ਸਮਝ ਪੈਂਦੀ ਹੈ ਅਗਲੀ ਬੇਨਤੀ ਸਹਿ ਮੇਲੇ ਦਾ ਨਜ਼ਰੀ ਆਈਆਂ ਜਾਂ ਇਸ ਭਾਣਾ ਜਦੋਂ ਵਡਿਆਈ ਕਰਨ ਵਾਲਾ ਗੁਰੂ ਜੀ ਨੂੰ ਭਾ ਗਿਆ ਪ੍ਰਭੂ ਨੂੰ ਭਾ ਗਿਆ ਤੇ ਸਤਗੁਰੂ ਜੀ ਨੇ ਕੀ ਸ਼ਬਦ ਕਿਹਾ ਸਿੰਘਾ ਤੂੰ ਮੈਨੂੰ ਚੰਗਾ ਲੱਗਾ ਆ ਜਿੰਨੀਆਂ ਮੇਰੀਆਂ ਵਡਿਆਈਆਂ ਕਰਨੇ ਮੈਂ ਆਪਣੀਆਂ ਵਡਿਆਈਆਂ ਤੇਰੇ ਵਿੱਚ ਝਕਾ ਦੇ ਗੱਲ ਧਿਆਨ ਨਾਲ ਸੁਣਿਓ

ਉੱਥੇ ਬੁਰਾਈਆਂ ਜ਼ਰੂਰ ਜਾਣੀਆਂ ਕਿਉਂਕਿ ਜਿਸ ਥਾਂ ਤੇ ਵਡਿਆਈ ਆ ਜਾਂਦੀ ਹੈ ਉੱਥੇ ਬੁਰਾਈ ਦੀ ਮਾਇਕ ਦੀ ਟਿਕ ਹਿੰ ਸਕਦੀ ਹੈ ਇਹਨੂੰ ਥੋੜਾ ਜਿਹਾ ਅਸੀਂ ਬਾਣ ਚ ਹੋਰ ਦੇਖੀਏ ਦੇਖੋ ਅਸੀਂ ਭਾਂਡੇ ਧੋਨੇ ਲੰਗਰ ਦੇ ਬਰਤਨ ਸਾਫ਼ ਕਰਦੇ ਕਈ ਸੱਜਣ ਰੇਤੇ ਨਾਲ ਮੰਗਦੇ ਨੇ ਕਈ ਸਾਬਨ ਨਾਲ ਧੋਂਦੇ ਨੇ ਅੱਜ ਕੱਲ ਕੈਮੀਕਲ ਕੈਮੀਕਲ ਲਿਕਵਿਡ ਵੀ ਪਾਊਡਰ ਵੀ ਆਪਾਂ ਵਰਤਦੇ ਪਰ ਜਿਸ ਕੈਮੀਕਲ ਨਾਲ ਭਾਂਡਾ ਧੋਤਾ ਜਾਂਦਾ ਹੈ ਕਦੀ ਉਹ ਕੈਮੀਕਲ ਸਾਡੇ ਭੋਜਨ ਰੂਪ ਚ ਅਸੀਂ ਵਰਤ ਨਹੀਂ ਸਵਾਹ ਨਾਲ ਭਾਂਡਾ ਤੋਤਾ ਜਾਏਗਾ ਪਰ ਸਵਾਹ ਖਾਣੇ ਚ ਨਹੀਂ ਵਰਤੀ ਜਾਂਦੀ ਲਿਕਵਿਡ ਨਾਲ ਸਾਬਣ ਪਵੇ ਭਾਂਡਾ ਤੋਤਾ ਜਾਏਗਾ ਪਰ ਲਿਕਵਿਡ ਭਾਂਡੇ ਲਿਕਵਿਡ ਸਾਬਣ ਨਾਲ ਕਦੀ ਅਸੀਂ ਤੜਕੇ ਨਹੀਂ ਲਾਂਦੇ ਨਹੀਂ ਦੁਨੀਆ ਦਾ ਭਾਂਡਾ ਧੋਣ ਵਾਲਾ ਕੈਮੀਕਲ ਹੋਰ ਖੇ ਤੇ ਭੋਜਨ ਹੋਰ ਖੇ ਪਰ ਗੁਰੂ ਘਰ ਵਿੱਚ ਇਹ ਦੋ ਨਹੀਂ ਇਹੀ ਨਾਮ ਪਹਿਲਾਂ ਅੰਦਰ ਦੇ ਭਾਂਡੇ ਨੂੰ ਧੋਂਦਾ ਤੇ ਜਦੋਂ ਸਿੱਖ ਵੱਡੀਆਂ ਕਰਦੇ ਤੇ ਭਾਂਡਾ ਧੋ ਕੇ ਨਾਮ ਇਹਦੇ ਅੰਦਰ ਹੀ ਟਿਕਦਾ ਬਿਨ ਤੇ ਸੁਣੀ ਪ੍ਰਭ ਕੈ ਸਿਮਰਨ ਮਨ ਕੀ ਮਨ ਜਾਏ ਦੇਖੋ ਸਿਮਰਨ ਨੇ ਮਹਿਲ ਤੂਤੀ ਨਾ ਤੇ ਅਗਲੀ ਤੂੰ ਪੜੋ ਆਪ ਜੀ ਦੇ ਮਹਿਲ ਬੁਰੀਾਈ ਕਹੇ ਸਿਮਰਨ ਵਡਿਆਈ ਕਹੇ ਜਿਸ ਦੇ ਅੰਦਰ ਦੀ ਨਾਮ ਨੇ ਮਹਿਲ ਤੋਂ ਦਿੱਤੀ ਜਦੋਂ ਉਹ ਬੰਦਗੀ ਕਰਦਾ ਰਿਹਾ ਸੱਚ ਐਵੇਂ ਕੋਈ ਨਾਮ ਉਹਦੇ ਵਿੱਚ ਅੰਮ੍ਰਿਤ ਬਣ ਕੇ ਵਿੱਚ ਵੇਖੀ ਪ੍ਰਭ ਕਹਿ ਸਿਮਰਨ ਮਨ ਕੀ ਮਲ ਜਾਏ ਅੰਮ੍ਰਿਤ ਨਾਮ ਰਿਦਮਾਏ ਸਮਾਏ ਕਮਾਲ ਦੀ ਜੀ ਕਿ ਜਿੱਥੇ ਬੁਰੀਾਈ ਕਹੇ ਉੱਥੇ ਗੁਰੂ ਦੀ ਵਡਿਆਈ ਦਿਓ ਮੈਨੂੰ ਯਾਦ ਕਰੇ ਸਾਡੇ ਸਿੱਖ ਵਿਦਵਾਨ ਕਹਿੰਦੇ ਹੁੰਦੇ ਸਨ ਕਹਿੰਦੇ ਸਨ ਪ੍ਰਾਤ ਪ੍ਰਾਤਿ ਸ਼ਬਦਾਤ ਸਮਝ ਲਓਗੇ ਨਾ ਜਿਹਦੇ ਵਿੱਚ ਆਟਾ ਗੁੰਨੇ ਕਹਿੰਦੇ ਪ੍ਰਾਤ ਮੈਲੀ ਹੋਵੇ ਪਾਣੀ ਮੋਲੇ ਤਾਰ بارش ਹੋਵੇ ਤੇ ਮੈਲੇ ਭਾਂਡੇ ਨੂੰ ਪਾਣੀ ਵਿੱਚ ਰੱਖ ਦਿਓ بارش ਹੁੰਦੀ ਹੋਵੇ ਆਪ ਦੇਖੋਗੇ ਇੱਕ ਇੱਕ ਬੂੰਦ ਉਸ ਬਰਤਨ ਦੀ ਤਹਿ ਵਿੱਚ ਜਦੋਂ ਜਾਏਗੀ ਉਸ ਮੈਲ ਨੂੰ ਉਗਾਲ ਕੇ ਉਹ ਬਾਹਰ ਕੱਢੇ ਤਿੰਨ ਚਾਰ ਘੰਟੇ ਨਿਰੰਤਰ بارش ਹੋਵੇ ਪ੍ਰਾਤ ਦਾ ਮੈਲਾਪਨ ਜਿਹੜਾ ਹੈ ਭਾਂਡੇ ਦਾ ਮੈਲਾਪਨ ਪਾਣੀ ਬਾਹਰ ਕਰ ਦੇਗਾ ਤੇ ਨਿਰਮਲ ਪਾਣੀ ਉਸੇ ਭਾਂਡੇ ਵੀ ਟਿਕ ਜਾਏਗਾ ਮਨ ਕਿੰਨਾ ਵੀ ਮੈਲਾ ਹੋਵੇ ਜਿੰਨੀ ਕੋਈ ਗੁਰੂ ਦੀ ਸਿਫਤ ਕਰੇਗਾ ਨਾਮ ਇਹਦੀ ਮੈਲ ਬਾਹਰ ਕੱਢੇਗਾ ਤੇ ਆਪ ਉਥੇ ਟਿਕ ਜਾਏ ਇਸੇ ਕਰਕੇ ਮੈਂ ਬੇਨਤੀ ਕਰਾਂ ਅੱਜ ਅਸੀਂ ਗੁਰੂ ਕਲ ਕੀ ਧਰਮ ਦੀ ਵਡਿਆਈ ਕਰਨਗੀ

ਤੇ ਚਾਰ ਲਿਖਾਰੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਹਰ ਵਕਤ ਹੀ ਰਹਿੰਦੇ ਸਨ। ਉਹਨਾਂ ਕੋਲ ਕਾਗਜ਼, ਕਲਮ, ਦਵਾਤ ਸਭ ਕੁਝ ਹੁੰਦਾ ਸੀ। ਜਦੋਂ ਹਜ਼ੂਰ ਨੇ ਕੋਈ ਬਚਨ ਉਚਾਰਨਾ ਤੇ ਉਹ ਕਾਗਜ਼ ਉੱਪਰ ਸਤਿਗੁਰੂ ਦੇ ਬਚਨਾਂ ਨੂੰ ਲਿਖ ਲੈਂਦੇ ਸਨ ਤੇ ਉਹਨਾਂ ਚਾਰ ਲਿਖਾਰੀਆਂ ਵਿੱਚੋਂ ਜਿਹੜੇ ਖਜ਼ੂਰੀ ਲਿਖਾਰੀ ਦਾ ਕਿਤਾਬ ਜਿਨ੍ਹਾਂ ਨੂੰ ਮਿਲਿਆ ਉਹ ਸ਼੍ਰੀਮਾਨ ਭਾਈ ਸਾਹਿਬ ਭਾਈ ਮਨੀ ਸਿੰਘ ਜੀ। ਉਹਨਾਂ ਨੂੰ ਬਹੁਤ ਪਿਆਰ ਲੱਗਿਆ। ਸਤਿਗੁਰੂ ਦਾ ਦਰਬਾਰ ਸਜਿਆ ਕਵੀ ਦਰਬਾਰ ਸੱਜਿਆ ਸੀ ਸੰਗਤ ਬਹੁਤ ਦੂਰੋਂ ਦੂਰੋਂ ਆਈ ਤੇ ਸ਼ਾਮ ਦੇ ਵੇਲੇ ਕਵੀ ਦਰਬਾਰ ਸੱਜਦੇ ਸਨ ਇੱਕ ਸੱਜਣ ਆਇਆ ਉਹ ਜਾਤ ਦਾ ਸੀ ਬ੍ਰਾਹਮਣ ਇਹਨੂੰ ਈਰਖਾ ਚ ਨਹੀਂ ਲੈਣਾ ਤਰਕ ਚ ਨਹੀਂ ਲਿਜਾਣਾ ਦਾਸ ਕਈ ਵਾਰੀ ਬੇਨਤੀ ਕਰਦਾ ਕਿ ਸ਼ਾਇਦ ਔਗਣਾ ਵਾਲਾ ਇੰਨਾ ਹੰਕਾਰੀ ਨਹੀਂ ਹੁੰਦਾ ਜਿੰਨਾ ਸੁਣਾ ਵਾਲਾ ਹੰਕਾਰੀ ਹੁੰਦਾ ਮਸਕੀਨ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਸਨ چور کتا میں سب تو واٹا چور چیتے لا کے چور کم سب کو چورا بندگی وہ کدی کدی بندگی نہیں کی کدی بورڈ لا کے نہیں کہ کما کرو میں کسی کے ترک نہیں کرتا چار دن مالا فیلن والے کہہ میں جاپ کر دیا میں پاٹ کر دیا ਸੱਚ ਏਵੇਂ ਵਖਿਆਨ ਵਾਲਾ ਕਹਿੰਦਾ ਮੈਂ ਇਹਨਾਂ ਕੁਝ ਬੋਲ ਚੁੱਕਾ ਮੇਰੇ ਮਨ 'ਚ ਤਾਂ ਇੱਕ ਦਿਨ ਆਇਆ ਕਿ ਭਗਤ ਰਵਦਾਸ ਸਾਹਿਬ ਨੇ ਗੁਨਾ ਦੀ ਗੱਲ ਕਰਦਿਆਂ ਕਿਹਾ ਕਹਿਣ ਲੱਗੇ ਔਗਣਾ ਵਾਲਾ ਕਾਹਦਾ ਮਾਨ ਕਰੇਗਾ ਸੱਚ ਏਵੇਂ ਉਹਦਾ ਭਵਿਕ ਫਿਰ ਵੀ ਗੁਨਾ ਵਿੱਚ ਹੈ ਤੇ ਜੇ ਗੁਣ ਵਾਲਾ ਹੰਕਾਰ ਕਰਨ ਲੱਗ ਪਏ ਤਾਂ ਉਹਦਾ ਭਵਿਕ ਔਗਣਾ ਵੀ ਚਲ ਜਾਣਾ ਸਤਗੁਰੂ ਨੇ ਬਾਣੀ ਵਿੱਚ ਬਚਨ ਕਿਹਾ ਕਿ ਖੰਮ ਵੱਡ ਕਬ ਕੁਲੀ ਖੰਮ ਪੰਡਿਤ ਇਹ ਸਾਰੇ ਗੁਣ ਨੇ ਵਿੱਚ ਕੋਈ ਆਉਗਾ ਨਹੀਂ ਦੇਖੋ ਕਬਦ ਦਾ ਅਰਥ ਹੈ ਕਵੀ ਪੰਡਿਤ ਦਾ ਅਰਥ ਹੈ ਵਿਦਵਾਨ ਕੁਲੀਨ ਦਾ ਅਰਥ ਜਿਹਦੀ ਕੁੱਲ ਬਹੁਤ ਉੱਚੀ ਹੈ ਹਮ ਵੱਡ ਕਬ ਕੁਲੀਨ ਹਮ ਪੰਡਿਤ ਹਮ ਜੋਗੀ ਸੰਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਸਾਰੇ ਗੁਣ ਗਿਣ ਤੇ ਇਸ ਉਪ ਨੂੰ ਪੜ੍ਹ ਕੇ ਮਨ ਚ ਆਇਆ ਕਿ ਦਾਤਾ ਇਹ ਕੈਸੀਆਂ ਬਰੀਕੀਆਂ ਤੁਸੀਂ ਪਾਣੀ ਚ ਰੱਖੀ ਇਹਦੇ ਚ ਕਿਸੇ ਅਉਗਣਿ ਹਾਰੇ ਬੰਦੇ ਦਾ ਜ਼ਿਕਰ ਨਹੀਂ ਖੰਮ ਵੱਡ ਕਪੂ ਕਲੀਨ ਖੰਮ ਪੰਡਿਤ ਖੰਮ ਜੋਗੀ ਸੰਿਆਸੀ ਗਿਆਨੀ ਗੁਨੀ ਸੂਰਖਮ ਦਾਤੇ ਇਹ ਬੁੱਧ ਕਬੈ ਨਾ ਨਸ ਮੈਂ ਗਿਆਨੀ ਮੈਂ ਸੂਰਮਤ ਮੈਂ ਆ ਕੀਤਾਂ ਸੱਚੀ ਗੱਲ ਇਹ ਜੇ ਪਿਆਰਿਓ ਇਹ ਨਹੀਂ ਜੇ ਖੜਾ ਛੱਡਦੀ ਮਰਨ ਤੋਂ ਬਾਅਦ ਕੱਪੜੇ ਛੱਡ ਜਾਂਦਾ ਬੰਦਾ ਸਰੀਰ ਛੱਡ ਜਾਂਦਾ ਜੇ ਬੰਦਾ ਗੱਡੀਆਂ ਕਾਰਾਂ ਮਹੱਲ ਛੱਡ ਜਾਂਦਾ ਜੇ ਇੱਕ ਤੱਕ ਕੇ ਖਤਰਨਾਕ ਭੈੜੀ ਤੋਂ ਭੈੜੀ ਬਿਮਾਰੀ ਲੱਗੇ ਤੇ ਕਈ ਵਾਰੀ ਕਹਿ ਜਾਂਦੇ ਆ ਚਲੋ ਬੜਾ ਦੁੱਖ ਆਂਦਾ ਸੀ ਵਿਚਾਰਾ ਛੁੱਟ ਗਿਆ ਅਕਸਰ ਕਹਿੰਦੇ ਕਿ ਚਲੋ ਬਿਮਾਰੀ ਤੋਂ ਛੁੱਟ ਗਿਆ ਹਰ ਚੀਜ਼ ਬੰਦਾ ਛੱਡ ਜਾਂਦਾ ਜੇ ਪਰ ਇਹ ਇੰਨੀ ਭੈੜੀ ਬਿਮਾਰੀ ਕੈ ਸਰੀਰ ਅੱਗ ਵਿੱਚ ਪੂਕਿਆ ਜਾਂਦਾ ਤੇ ਹਉਮੇ ਅਗਲੇ ਜਨਮ ਵਿੱਚ ਫਿਰ ਮਨ ਦੇ ਨਾਲ ਚਲੀ ਜਾਂਦੀ ਹੈ ਤਾਂ ਹੀ ਤਾਂ ਸਤਿਗੁਰੂ ਨੇ ਬਾਣੀ 'ਚ ਕਹੇ ਕਿ ਖੌਮ ਵਿੱਚ ਆਇਆ ਹੋਂ ਵਿੱਚ ਗਿਆ ਇਹ ਜਨਮਾਂ ਜਨਮਾਂ ਤੋਂ ਤੁਰੇ ਤੇ ਬਿਮਾਰੀ ਐ ਨਹੀਂ ਖਤਰਨਾਕ ਮੈਂ ਤਾਂ ਪ੍ਰੰਤਰੀ ਕੀਤੀ ਸਤਿਗੁਰੂ ਨੇ ਕਾਮ ਦਰਬਾਰ ਵਿੱਚ ਵੀ ਵਿਦਿਆ ਦੇ ਰਾਹੀ ਵੀ ਬਖਸ਼ਿਸ਼ ਕਰਕੇ ਸੱਚ ਐਵੇਂ ਗੁਣੀ ਲੋਕਾਂ ਦੇ ਖੰਧਾਰ ਤੋੜ ਕੇ ਨਾ ਉਹਨਾਂ ਦੇ ਅਦਰ ਸੱਚ ਦਾ ਸਿਮਰਨ ਦਾ ਬੰਦਗੀ ਦਾ ਪ੍ਰਕਾਸ਼ ਕਰ ਦਿੱਤਾ کیونکہ گرو کدی بھی کسی کی بچی نہیں کرتے ایک گل چیتے رکھو میری بےنتی تھی سال پٹنا صاحب ہندو ملے پاوے مسلمان ملے میرا گرو کدی دویش نہیں بولتا جا دش بولے گا وہ گرو کیوں حضور نے امرت بانی بخش بھی گرو اندر دویش نہیں ਸੱਚ ਇਹ ਵੀ ਅਸੀਂ ਵਿਆਖਿਆ ਕਰਨ ਲੱਗਿਆਂ ਦੁਸ਼ਵੈਸ਼ ਉਤਪਨ ਕਰ ਦਿੰਨੇ ਆ ਸ਼ਬਦ ਸੁਣਿਓ ਗੁਰੂ ਕਦੀ ਦੁਸ਼ਵੈਸ਼ ਨਹੀਂ ਬੋਲਦੇ